ਓ ਬੱਲੇ ਓ ਪੰਮੀ ਭਲਵਾਨਾ, ਕਿੱਥੇ ਰਿਹਾ? ਡੇਢ ਦੋ ਮਹੀਨੇ ਹੋ ਗਏ, ਤੂੰ ਦਿਖਿਆ ਈ ਨਹੀਂ।
ਉਹ ਮੈਂ ਬਾਹਰ ਦੁਬਈ ਚਲੇ ਗਿਆ ਸੀ।
ਦੁਬਈ ਘੁਲਣ ਗਿਆ ਸੀ?
ਘੁਲਣ ਗਿਆ ਸੀ, ਹਾਂ।
ਕਾਹਤੇ ਗਿਆ ਸੀ?
ਜਹਾਜ਼ ਤੇ, ਦਿੱਲੀਓਂ ਚੜ੍ਹੇ।
ਜਹਾਜ਼ ਤੇ, ਅੱਛਾ।
ਜਹਾਜ਼ ਤੇ।
ਪਹਿਲੀ ਵਾਰੀ ਗਿਆ ਮੈਨੂੰ ਲੱਗਦਾ।
ਪਹਿਲੀ ਵਾਰੀ ਗਿਆ ਮੈਂ ਤਾਂ।
ਤੇ ਕਿੱਦਾਂ, ਬਹੁਤ ਮੌਜਾਂ ਈ ਮੌਜਾਂ ਹੋਣੀਆਂ।
ਹਾਂ, ਮੌਜਾਂ ਉੱਥੇ ਸਵਾਦ ਨਾ, ਉਹ ਤੇ ਜਿਹੜੀਆਂ ਜਹਾਜ਼ ਦੇ ਵਿੱਚ ਕੁੜੀਆਂ ਵਾ, ਉਹਨਾਂ ਨੂੰ ਪਤਾ ਈ ਕੋਈ ਨਹੀਂ ਲੱਗਦਾ, ਉਹ ਤਾਂ ਅਣਜਾਣ ਆ।
ਅੱਛਾ।
ਅਣਜਾਣ ਆ, ਬਾਹਰਲੀਆਂ ਅਣਜਾਣ ਆ।
ਹੋਰ ਪੜ੍ਹੀਆਂ ਲਿਖੀਆਂ ਕੋਈ ਤੇ?
ਪੜ੍ਹੀਆਂ ਲਿਖੀਆਂ ਸਵਾਦ ਨਾ, ਮੇਰਾ ਦਿਲ ਘਊ ਮਾਊ ਕਰੇ, ਘਊ ਮਾਊ ਕਰੇ।
ਅੱਛਾ।
ਮੈਂ ਕਿਹਾ ਪਾਸੇ ਹੋ ਜਾ, ਦਿਲ ਘਊ ਮਾਊ ਕਰਦਾ ਕਿ ਨਹੀਂ, ਕਿਹਨੂੰ ਘਊ ਮਾਊ ਕਰਤਾ, ਕੈਸਾ ਕਰਤਾ। ਮੈਂ ਕਿਹਾ ਮੈਨੂੰ ਉਲਟੀ ਆਉਂਦੀ, ਮੈਂ ਤੈਨੂੰ ਲਪੇਟ ਦੇਣਾ ਈ।
ਅੱਛਾ।
ਉਹ ਕਹਿੰਦੀ, ਉਹ ਦੂਜੀ ਗਈ ਐ, ਦੂਜੀ ਹੋਰ ਆ ਗਈ।
ਅੱਛਾ।
किसको कोई पंजाबी कोई दवाई दारू चाहता है तो बुला।
ਹਾਂ।
ਤੇ ਮੈਂ ਕਿਹਾ ਵੀ ਮੈਨੂੰ ਵੀ ਤਕਲੀਫ ਆ, ਦੇ ਕਹਿੰਦਾ ਮੈਨੂੰ ਜੀਭ ਥੱਲੇ ਰੱਖਣ ਵਾਲੀ ਗੋਲੀ ਦੇ ਦਿਓ।
ਅੱਛਾ, ਤੇ
ਗੋਲੀ ਹੈ ਨਹੀਂ ਸਾਡੇ ਕੋਲ ਜੀਭ ਰੱਖਣ ਵਾਲੀ।
ਅੱਛਾ।
ਦੱਸ ਦੇ। ਉਹ ਮੈਂ ਕਿਹਾ ਆਹ ਚੈਨੀ ਸ਼ੈਨੀ ਦੇ ਦਿਓ ਬੀੜਾ।
ਅੱਛਾ।
ਕਹਿੰਦੀ ਇਹ ਵੀ ਸਾਡੇ ਕੋਲ ਹੈ ਨਹੀਂ।
ਅੱਛਾ।
ਥੋੜ੍ਹਾ ਜਿਹਾ ਬਾਂਹ ਹੈ।
ਅੱਛਾ।
ਮੈਂ ਪਰੇ ਕੁੱਜਾ ਹੋ ਗਿਆ। ਕਹਿੰਦੀ ਹਾਂ, किसमें बताओ। ਮੈਂ ਕਿਹਾ ਥੋੜ੍ਹਾ ਜਿਹਾ ਜਹਾਜ਼ ਸਾਈਡ ਤੇ ਲਾਓ।
ਅੱਛਾ।
ਤੇ ਮੈਂ ਕਿਹਾ, ਕਹਿੰਦੀ किसकी बात है? ਮੈਂ ਕਿਹਾ इसमें ਮੈਂ ਮੂਤ ਕਰਨਾ ਹੈ।
ਅੱਛਾ।
ਉਹ ਕਹਿੰਦੀ ਹੈਂ?
ਥੱਲੇ ਉਤਰ ਗਏ? ਥੱਲੇ ਉਤਰ ਗਏ?
ਉਤਰ ਕੇ ਮੈਂ ਕਿਹਾ ਮੈਂ ਮੂਤ ਕਰਨਾ।
ਅੱਛਾ।
ਕਹਿੰਦੀ ਥੱਲੇ ਫੇਰ ਨਹੀਂ ਉਤਰ ਸਕਦੇ, ਉਹ ਸਾਹਮਣੇ ਬਾਥਰੂਮ, ਉੱਥੇ ਪਿਸ਼ਾਬ ਕਰ ਆਓ।
ਅੱਛਾ।
ਮੈਂ ਉੱਥੇ ਉਹ ਪਿਸ਼ਾਬ ਕਰਨ ਚਲੇ ਗਿਆ।
ਅੱਛਾ।
ਉਹ ਮੈਂ ਕਿਹਾ ਇਹ ਥੱਲੇ ਕੰਮ ਗਿੱਝੇ ਹੋਏ ਆ, ਥੱਲੇ ਦੇ ਲੋਕ ਕੰਮ ਕਰਦੇ, ਉਹ ਗਾਲਾਂ ਨਾ ਕੱਢਣ, ਜੇ ਕਿਸੇ ਦੇ ਉੱਤੇ ਪੈ ਗਿਆ ਫੇਰ। ਏਦਾਂ ਦੇ ਕੰਮ ਉੱਧਰ ਈ ਹੋ।
ਅੱਛਾ, ਅੱਛਾ।
ਮੈਂ ਵੀ ਚੰਗਾ, ਮੈਂ ਨਹੀਂ ਮੁੜ ਕੇ ਦੁਬਈ ਦੂਈ ਜਹਾਜ਼।